ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮੌੜ ਮੰਡੀ ਤੇ ਜਾ ਰਹੇ ਸੀਗੇ, ਰਸਤੇ ਵਿੱਚ ਆਪਾਂ ਨੂੰ ਬਹੁਤ ਵਧੀਆ ਲੰਗਰ ਮਿਲੇ ਜੋ ਸ਼ਹੀਦੀ ਦਿਹਾੜਿਆਂ ਨੂੰ ਚੱਲ ਰਹੇ ਨੂੰ ਸਮਰਪਿਤ ਕਰਦੇ ਹਾਂ, ਚਾਹ ਦੇ ਲੰਗਰ, ਬਿਸਕੁਟਾਂ ਦੇ ਲੰਗਰ। ਹੁਣ ਆਪਾਂ ਪਿੰਡ ਸੰਦੋਹੇ ਖੜੇ ਹੈਗੇ ਤੇ ਇੱਥੋਂ ਦੀਆਂ ਸੰਗਤਾਂ ਨਾਲ ਆਪ ਜੀ ਦੇ ਦਰਸ਼ਨ ਕਰਵਾਉਣੇ ਆ। ਇਹਨਾਂ ਨੇ ਵਧੀਆ ਚਾਹ ਦਾ ਲੰਗਰ ਵੀ ਲਾਇਆ ਤੇ ਨਾਲ ਬਿਸਕੁਟਾਂ ਦਾ ਲੰਗਰ ਹੈ। ਇਹ ਮੌੜ ਰੋਡ ਦੇ ਉੱਤੇ ਹੈ। ਆਹ ਦੇਖ, ਇੱਧਰ ਹੈਗਾ ਮੌੜ ਤੇ ਇੱਧਰ ਹੈਗਾ ਜੀ ਤਲਵੰਡੀ। ਜਮਾਂ ਮਤਲਬ ਵੀ ਅੱਡੇ ਦੇ ਉੱਤੇ ਹੈਗਾ ਤੇ ਮੇਨ ਰੋਡ ਤੇ ਹੈ। ਆਹ ਦੇਖੋ ਜੀ, ਇੱਧਰ ਗਰਮ ਗਰਮ ਚਾਹ ਵਧੀਆ। ਆਪਾਂ ਤਾਂ ਇਹੀ ਕਹਿੰਦੇ ਵੀ ਜਿਹੜੀਆਂ ਸੰਗਤਾਂ ਇੱਥੋਂ ਦੀ ਕ੍ਰੋਸ ਕਰ ਰਹੀਆਂ ਨੇ ਸਾਰੀਆਂ, ਮੰਨ ਲਾ ਵੀ ਲੰਗਰ ਛਕ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਤੇ ਇਹ ਲੰਗਰ ਤੁਸੀਂ ਕਦੋਂ ਤੋਂ ਲਾ ਰਹੇ ਹੋ ਜੀ?
ਇਹ ਲੰਗਰ ਨੂੰ ਹੋ ਗਏ ਜੀ ਦਸ ਦਿਨ ਹੋ ਗਏ ਜੀ।
ਦਸ ਦਿਨ ਹੋ ਗਏ ਜੀ। ਤੇ ਕਿ- ਕਿੰਨੇ ਤੋਂ ਕਿੰਨੇ ਵਜੇ ਤਾਈਂ ਚੱਲਦਾ ਲੰਗਰ ਜੀ?
ਇਹ ਤੜਕੇ ਪੰਜ ਤੋਂ ਚੱਲਦਾ ਜੀ।
ਪੰਜ ਵਜੇ ਤੋਂ ਲੈ ਕੇ ਜੀ ਆਥਣੇ ਪੰਜ ਵਜੇ ਤਾਈਂ ਜੀ।
ਹਾਂ ਜੀ, ਹੱਥ ਪੰਜ ਵਜੇ।
ਠੀਕ ਹੈ ਜੀ। ਤੇ ਕਿਹੜਾ ਪਿੰਡ ਹੈ ਜੀ ਆਪਣਾ ਜੀ?
ਸੰਦੋਹਾ ਜੀ।
ਤੇ ਜਿਹੜਾ ਤੁਸੀਂ ਇਹ ਲੰਗਰ ਲਾਇਆ, ਇਹ ਕ- ਮਤਲਬ ਵੀ ਕਿਹੜੀ ਭਾਵਨਾ ਨਾਲ ਲਾਇਆ, ਵੀ ਕਿਵੇਂ ਦਾ ਲਾਇਆ ਜੀ? ਸਾਹਿਬਜ਼ਾਦਿਆਂ ਦਾ ਕਰਕੇ ਜੀ। ਠੀਕ ਹੈ ਜੀ।
ਉਹ ਤਾਂ ਪੋ ਪੋ ਹੀ ਚੱਲੂਗਾ ਜੀ ਇਹ।
ਹਾਂ, ਪੋਹ ਪੋਹ ਚੱਲੂਗਾ ਜੀ।
ਹਾਂਜੀ, ਪੋ ਦਾ ਮਹੀਨੇ ਚੱਲੂ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਤੇ ਮੰਨ ਲਾ ਵੀ ਤੁਹਾਡਾ ਜਦੋਂ ਹੁਣ ਆਪਾਂ ਇੱਥੋਂ ਲੰਘਦੇ ਆ, ਲੰਗਰ ਪਾਣੀ, ਚਾਹ ਪਾਣੀ ਦਾ ਲੰਗਰ ਛਕਦੇ ਜੀ ਤੇ ਸੇਵਾ 'ਚ ਸਹਿਯੋਗ ਪਾਉਂਦੇ ਆ ਲੋ- ਅ, ਸੰਗਤ ਕੇ ਨਹੀਂ? ਵਧੀਆ, ਬਹੁਤ ਬਹੁਤ ਜੀ ਧੰਨਵਾਦ। ਸਾਰੀਆਂ ਹੀ ਸਿੱਖ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅੱਜ ਆਪਾਂ ਪਿੰਡ ਸੰਦੋਹੇ ਖੜੇ ਹਾਂ, ਇੱਥੋਂ ਹੀ ਸੰਗਤ ਹੈਗੀ। ਇਹਨਾਂ ਨੇ ਪੋਹ ਦੇ ਮਹੀਨੇ ਹੀ ਸਾਰਾ ਪੋਹ ਦਾ ਮਹੀਨਾ ਕਹਿੰਦੇ ਵੀ ਅਸੀਂ ਚਾਹ ਦਾ ਤੇ ਬਿਸਕੁਟਾਂ ਦਾ ਲੰਗਰ ਲਾਉਣਾ ਹੈਗਾ, ਤੇ ਪੰਜ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤਾਈਂ ਜੀ। ਠੀਕ ਹੈ ਜੀ। ਤੇ ਆਜੋ ਜੀ, ਆਪਾਂ ਤੁਹਾਨੂੰ ਪੋਸਟਰ ਵੀ ਦਿਖਾ ਦਿੰਦੇ ਹਾਂ ਇੱਧਰ ਪਿੰਡ ਸੰਦੋਹਾ ਦਾ। ਜਮਾਂ ਆ ਦੇਖੋ ਜੀ, ਚਾਹ ਦਾ ਲੰਗਰ ਲੱਗ ਚੱਲਿਆ ਪਿਆ ਜੀ, ਬਿਸਕੁਟਾਂ ਦਾ, ਚਾਹ ਦਾ।
ਹਾਂ, ਪਾਤਾ ਤੂੰ ਨਾ ਪੈਂਦਾ ਨਹੀਂ।
ਉਹਦਾ ਕੇਵਲ ਬਾਜ ਵੀ ਨਹੀਂ।